ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਨਵਾਂ ਰਿਸ਼ਤਾ ਲੈ ਕੇ ਆਏ ਹਾਂ ਜੀ। ਸ਼ਰਮਾ ਪਰਿਵਾਰ ਦਾ ਰਿਸ਼ਤਾ ਜੀ, ਬਾਹਮਣ ਪੰਡਤ ਪਰਿਵਾਰ ਦਾ ਰਿਸ਼ਤਾ ਹੈ। ਤਾਂ ਲੜਕੇ ਦੀ ਜਿਹੜੀ ਉਮਰ ਹੈ 1994 ਹੈ ਜੀ, ਤੇ 5 ਫੁੱਟ 7 ਇੰਚ ਕੱਦ ਆ ਤੇ ਡਿਵੋਰਸੀ ਲੜਕਾ ਜੀ, ਲੜਕੇ ਦਾ ਤਲਾਕ ਹੋਇਆ ਹੋਇਆ, ਤਲਾਕ ਵਾਲੀ ਲੜਕੀ ਚਾਹੀਦੀ ਹੈ ਜੀ। ਤੇ ਮੋਗਾ ਏਰੀਆ ਜੀ ਲੜਕੇ ਦੇ ਪਿੰਡ ਦਾ, ਪਰ ਇਸ ਟਾਈਮ ਉਹ ਛੱਤੀਸਗੜ੍ਹ ਦੇ ਵਿੱਚ, MP ਦੇ ਵਿੱਚ ਉਹਨਾਂ ਦਾ ਜਿਹੜਾ ਬਿਜ਼ਨਸ ਆ, ਕੰਮ ਟਰੱਕਾਂ ਦਾ, ਮਕੈਨਿਕ ਦਾ ਮੁੰਡਾ ਕੰਮ ਕਰਦਾ। ਕਾਫੀ ਟਾਈਮ ਤੋਂ ਉੱਥੇ ਉਹ ਕੰਮ ਕਰ ਰਹੇ ਆ। ਵਧੀਆ ਪਰਿਵਾਰ ਆ ਜੀ, ਆਪਣੇ ਪੰਜਾਬੀ ਪਰਿਵਾਰ ਦੀ ਲੜਕੀ ਚਾਹੀਦੀ ਹੈ ਜੀ ਤੇ ਸ਼ਰਮਾ ਕਾਸਟ ਦੀ ਲੜਕੀ ਚਾਹੀਦੀ ਹੈ। ਜੇ ਕਿਸੇ ਨੂੰ ਵੀ ਰਿਸ਼ਤਾ ਚਾਹੀਦਾ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਜੀ। ਮੁੰਡਾ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਆ ਜੀ। ਜਿਹਨੂੰ ਵੀ ਰਿਸ਼ਤਾ ਚਾਹੀਦਾ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।